ਸੰਜਮ ਜੀ ਬਾਦਲ ਦਾ ਘੋੜਾ ਜੀ ਇਹ ਡੇਵਿਡ, ਜਿਹਦਾ ਬਹੁਤ ਵੱਡਾ ਕੱਦ ਹੈ। ਘੋੜਿਆਂ ਦੇ ਕੱਦ ਵਾਲੇ ਮਾਮਲੇ 'ਚ ਤਾਂ ਮੇਰੇ ਹਿਸਾਬ ਨਾਲ ਸੰਜਮ ਜੀ ਬਾਦਲ ਨੇ ਜਿਰਾਫਾਂ ਦੇ ਕਬੀਲੇ ਨਾਲ ਸ਼ਰਤ ਲਾਈ ਵੀ ਹੈ। ਆਉਣ ਵਾਲੇ ਸਮੇਂ 'ਚ ਜਿਹੜਾ ਜਿਰਾਫਾਂ ਦੇ ਨਾਂ ਰਿਕਾਰਡ ਆ ਨਾ ਵੱਡੀ ਹਾਈਟ ਵਾਲਾ, ਉਹ ਸੰਜਮ ਜੀ ਬਾਦਲ ਦੇ ਘੋੜਿਆਂ ਨੇ ਆਪਦੇ ਨਾਂ ਕਰਨ ਕਰ ਲੈਣਾ ਹੈ। ਇਹ ਘੋੜੇ ਦੀ ਹਾਈਟ ਤੁਸੀਂ ਹੁਣ ਆਪ ਅੰਦਾਜ਼ਾ ਲਾ ਲਓ। ਲੋਹੜੀ ਵਾਲੇ ਮੇਲੇ ਵੇਲੇ ਮੁਕਤਸਰ ਸਾਹਿਬ ਇਹ ਚਰਚਾ ਦਾ ਵਿਸ਼ਾ ਬਣਿਆ ਰਿਹਾ। ਬੜੇ ਪਾਰਖੂ ਸੱਜਣ ਆਉਂਦੇ ਆ, ਤੁਰੇ ਫਿਰਦੇ ਨਿਗਾਹ ਵੱਜਦੀ ਕੱਢ ਲੈਣਗੇ ਅਤੇ ਦੱਸ ਦੇਣਗੇ ਪਸ਼ੂ ਦਾ ਇੰਨਾ ਕੱਦ ਹੈ। ਪਰ ਆਹ ਘੋੜੇ ਦਾ ਮੇਜਰਮੈਂਟ ਹੀ ਨਹੀਂ ਹੋਇਆ ਕਿਸੇ ਕੋਲੋਂ। ਵੈਸੇ ਜਾਨਵਰ ਦਾ ਕੋਈ ਨੱਕ ਕੋਲੇ ਨੱਕ ਦੀ ਸੇਧ ਕਰਕੇ ਵੇਖ ਲੈਂਦਾ, ਕੋਈ ਅੱਖਾਂ ਦੀ, ਕੋਈ ਸਿਰ ਦੀ। ਇਹ ਤਾਂ ਭਾਈ ਅੱਡੀਆਂ ਚੱਕ ਚੱਕ ਕੇ ਲੋਕਾਂ ਨੂੰ ਵੇਖਣਾ ਪਿਆ ਇਹਦਾ ਹੰਨਾ, ਅਤੇ ਹਿਸਾਬ 'ਚ ਕਿਸੇ ਦੇ ਫੇਰ ਵੀ ਨਹੀਂ ਆਇਆ, ਐਡਾ ਵੱਡਾ ਕੱਦ ਦਾ। ਕੱਦ ਹੀ ਇਕੱਲਾ ਨਹੀਂ ਵੱਡਾ, ਇਹ ਬੜੇ ਚੰਗੇ ਬੱਚੇ ਵੀ ਪੈਦਾ ਕਰਦਾ ਕੱਦਾਵਰ। ਆਪ ਇਹ ਦਿਲਬਾਗ ਰਣੀਏ ਵਾਲੇ ਦਾ। ਜੇ ਕੱਦ ਦੇ ਮਾਮਲੇ 'ਚ ਇੰਚਾਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਸ਼ਾਇਦ ਇੰਚਾਂ ਵਾਲਾ ਪੈਰਾਮੀਟਰ ਛੋਟਾ ਰਹਿ ਜਾਊਗਾ। ਅਤੇ ਜਨਮ ਸਮੇਂ ਇਸ ਘੋੜੇ 'ਤੇ ਕੁਛ ਘੰਟਿਆਂ ਦਾ ਸੀ, ਮੈਂ ਇੰਟਰਵਿਊ 'ਚ ਸੁਣਿਆ ਸੰਜਮ ਜੀ ਬਾਦਲ ਇਹ ਕਹਿ ਰਹੇ ਸੀ ਵੀ ਇੱਕ ਕਰੋੜ ਰੁਪਈਆ ਆਫਰ ਹੁੰਦਾ ਸੀ ਇਹ ਘੋੜੇ ਦਾ ਜਦੋਂ ਕੁਛ ਘੰਟਿਆਂ ਦਾ ਸੀ। ਹੁਣ ਵੀ ਆਂਹਦੇ ਵੀ ਕਰੋੜਾਂ ਰੁਪਈਆ ਆਫਰ ਹੁੰਦਾ, ਹੁਣ ਕਰੋੜਾਂ ਦੀ ਗਿਣਤੀ ਹੋਰ ਵੱਧ ਗਈ। ਹੁਣ ਇਹਨੇ ਵੀ ਆਪਦਾ ਯਾਨੀ ਕਿ ਜਿਹੜਾ ਰੂਪ ਆ ਘੋੜੇ ਨੇ ਧਾਰਨ ਕਰ ਲਿਆ, ਬਰੀਡ ਚੰਗੀ ਪੈਦਾ ਕਰ ਰਿਹਾ। ਆਹ ਘੋੜਾ ਜੀ ਜਕੂਬ, ਬਿਗ ਜਸਪਰ ਘੋੜੇ ਦਾ ਬੱਚਾ ਹੈ ਅਤੇ ਕਿੰਗ ਆਰਥਰ ਦਾ ਸਕਾ ਭਰਾ ਸੀ। ਕੱਦ ਵਿੱਢ ਦਾਤੇ ਨੇ ਇਹਨੂੰ ਵੀ ਬਹੁਤ ਵੱਡਾ ਦਿੱਤਾ ਹੈ। ਆ ਹੁਣ ਤੁਸੀਂ ਆਸੇ ਪਾਸੇ ਦੇ ਬੰਦੇ ਫਿਰਦੇ ਆ, ਤੁਸੀਂ ਅੰਦਾਜ਼ਾ ਲਾ ਲਓ ਵੀ ਇਹਦਾ ਕੱਦ ਕਿੱਡਾ ਹੈ। ਤੁਹਾਨੂੰ ਐਟੋਮੈਟਿਕ ਪਤਾ ਲੱਗ ਜਾਣਾ ਵੀ ਵੱਡਾ ਕੱਦ ਹੈਗਾ ਕਿ ਹੈ ਨਹੀਂ। ਇਕੱਲਾ ਕੱਦ ਹੀ ਨਹੀਂ ਵੱਡਾ, ਕਰੈਕਟਰ ਵਜੋਂ ਵੀ ਪੂਰਾ ਚੰਗਾ ਹੈ। ਬੱਚੇ ਤਾਂ ਚੰਗੇ ਨੇ ਪੈਦਾ ਕਰਨੇ ਕਰਨੇ ਦਾ ਖਾਨਦਾਨ ਬਹੁਤ ਚੰਗਾ। ਧੌਣ ਦੇਖੋ ਕਿੰਨੀ ਇਹਦੀ ਬਰੀਕੀ ਹੈ ਅਤੇ ਖੜ੍ਹਨ ਦਾ ਸਟਾਈਲ, ਇੱਥੋਂ ਪਤਾ ਲੱਗ ਜਾਂਦਾ ਵੀ ਇਹਦੇ 'ਚ ਗੁਣ ਬੋਲਦੇ ਆ, ਇਹਦੀ ਲਾਈਨ ਹੈਗੀ ਹੈ ਮਗਰ ਇਹਦੇ ਮਾਂ ਬਾਪ ਵਾਲੇ ਪਾਸਿਓਂ ਪੂਰਾ ਚੰਗਾ ਹੈ। ਆਹ ਗੁਣਾਂ ਦਾ ਕਰਕੇ ਘੋੜੇ ਦਾ ਪਤਾ ਲੱਗ ਜਾਂਦਾ। ਕੋਈ ਹੁਣ ਬਾਹਲੀ ਪੁੱਛਣ ਦੱਸਣ ਦੀ ਲੋੜ ਨਹੀਂ। ਬਾਦਲ ਸਾਹਿਬ ਉਹਨਾਂ ਦੇ ਫਾਰਮ 'ਤੇ ਤਾਂ ਵੈਸੇ ਵੀ ਕੋਈ ਗੱਲ ਨਹੀਂ ਬਣਦੀ ਪੁੱਛਣ ਦੱਸਣ ਵਾਲੀ, ਕਿ ਉਹ ਜਿਹੜੇ ਜਾਨਵਰ ਉਹਨਾਂ ਦੇ ਫਾਰਮ 'ਤੇ ਸਾਰੇ ਤਕਰੀਬਨ ਰੱਖੇ ਆ, ਸਾਰੇ ਚੰਗੀਆਂ ਲਾਈਨਾਂ ਨਾਲ ਸੰਬੰਧਿਤ ਆ। ਕੋਈ ਮਾੜਾ ਪਸ਼ੂ ਨਹੀਂ, ਸਾਰੇ ਵੱਡੇ ਕੱਦਾਂ ਵਾਲੇ ਜਾਨਵਰ ਹੈ, ਇੱਕ ਤੋਂ ਵੱਧ ਕੇ ਇੱਕ ਹੈ।
ਕੱਦ ਦੇ ਨਾਲ ਨਾਲ ਚੰਗੀ ਬਰੀਡ ਵੀ ਕਰਦਾ ਕਿ ਪ੍ਰੋਪਰ ਪੰਜ ਕਲਿਆਣਾ ਆਪ ਇਹ ਘੋੜਾ। ਦੇਖ ਲਓ ਤੁਸੀਂ, ਚਾਰੇ ਪੈਰ ਇੱਕੋ ਜਿਹੇ ਚਿੱਟੇ ਆ। ਜਿਹੜਾ ਸਾਹਮਣੇ ਬੱਚਾ ਆ ਰਿਹਾ, ਇਹ ਕਿੰਗ ਆਰਥਰ ਦਾ ਬੱਚਾ ਹੈ। ਇਹ ਕਿੰਗ ਆਰਥਰ ਆ ਗਿਆ ਆਪਣੇ ਬਿਗ ਜੈਸਪਰ ਘੋੜੇ ਦਾ, ਬਿਗ ਜੈਸਪਰ ਘੋੜੇ ਦਾ ਇਹ ਪੋਤਾ ਹੈ। ਦੋ ਸਾਲਾਂ ਦਾ ਹੋਇਆ ਹਜੇ, ਮੈਂ ਕੱਲ੍ਹ ਹੀ ਪੋਸਟ ਦੇਖੀ ਹੈ ਬਾਦਲ ਸਾਹਿਬ ਉਹਨਾਂ ਦੇ ਪੇਜ 'ਤੇ। ਦੋ ਸਾਲਾਂ 'ਚ ਹੁਣ ਕੱਦ ਤੁਸੀਂ ਲਾ ਲਓ ਅਤੇ ਇਹਦਾ ਢਾਂਚਾ ਜਿਹੜਾ ਅਤੇ ਲੱਤ ਗੋਡਾ ਇਹਦਾ ਕਿੱਡਾ ਮੋਟਾ ਹੈ। ਹਜੇ ਜੇ ਹਿਸਾਬ ਨੇ ਠੰਡਾ ਅਤੇ ਸੀਲ ਆ, ਇਹਨੇ ਕੱਦ ਮੈਂ ਕਹਿੰਦਾ ਸਾਰੇ ਘੋੜਿਆਂ ਵਾਲਾ ਰਿਕਾਰਡ ਤੋੜ ਦੇਣਾ। ਜਿਹੜੇ ਬਾਦਲ ਸਾਹਿਬ ਦੇ ਫਾਰਮ 'ਤੇ ਮੌਜੂਦਾ ਘੋੜੇ ਆ, ਉਹਨਾਂ ਨਾਲੋਂ ਵੀ ਵੱਡਾ ਕੱਦ ਕਰ ਜਾਣਾ। ਇਹ ਬਹੁਤ ਠੰਡਾ ਅਤੇ ਸੀਲ ਹੈ ਵਛੇਰਾ। ਰੰਗ ਮੇਰੇ ਹਿਸਾਬ 'ਚ ਇਹਨੇ ਹੌਲੀ ਹੌਲੀ ਨੀਲਾ ਹੀ ਕਰ ਜਾਣਾ, ਜਿੰਨਾ ਕੁ ਮੈਨੂੰ ਪਤਾ। ਬਾਕੀ ਇੱਕ ਥਾਂ 'ਤੇ ਇੰਨੇ ਵੱਡੇ ਕੱਦਾਂ ਵਾਲੇ ਘੋੜੇ ਬਹੁਤ ਮੁਸ਼ਕਲ ਨਾਲ ਮਿਲਦੇ। ਹੋ ਸਕਦਾ ਕਈ ਸੱਜਣਾ ਕੋਲੇ ਹੋਣ, ਪਰ ਮੇਰਾ ਉੱਥੇ ਚੱਕਰ ਨਹੀਂ ਵੱਜਿਆ। ਅਤੇ ਪਰ ਬਾਦਲ ਸਾਹਿਬ ਦੇ ਫਾਰਮ 'ਤੇ ਜਿੰਨੇ ਵੀ ਘੋੜੇ ਰੱਖੇ ਜਾਂ ਘੋੜੀਆਂ, ਸਾਰੇ ਵੱਡੇ ਕੱਦਾਂ ਦੇ ਆ। ਜਿੱਡੇ ਵੱਡੇ ਆਪ ਕੱਦਾਂ ਦੇ, ਉਦੋਂ ਵੱਧ ਕੇ ਵੱਡੀਆਂ ਲਾਈਨਾਂ ਨਾਲ ਸੰਬੰਧ ਰੱਖਦੇ ਆ। ਕਹਿਣ ਦਾ ਭਾਵ ਜਿਹੜੀਆਂ ਪੂਰੀਆਂ ਅੱਜ ਦੇ ਸਮੇਂ 'ਚ ਮਸ਼ਹੂਰ ਲਾਈਨਾਂ ਜਾਂ ਅੱਜ ਤੋਂ ਪਹਿਲਾਂ ਜਿਹੜੀਆਂ ਬਲੱਡ ਲਾਈਨਾਂ ਪੂਰੀਆਂ ਮਸ਼ਹੂਰ ਹੋ ਚੁੱਕੀਆਂ, ਉਹਨਾਂ ਨਾਲ ਸੰਬੰਧ ਰੱਖਦੇ ਆ। ਇੱਕ ਆਹ ਵਛੇਰੀ ਸੀ ਹਜੇ, ਕਹਿੰਦੇ ਬਾਈ ਵਰਗੇ ਵੀ ਵਛੇਰੀ ਹੈ, ਇਹ ਰਣੀ ਵਾਲੇ ਦਿਲਬਾਗ ਘੋੜੇ ਦੀ ਹੈ। ਇਹਨੂੰ ਆਂਹਦੇ ਵੀ ਸ਼ੋਆਂ 'ਚ ਵੀ ਲਾਈ ਸੀ, ਉੱਥੋਂ ਵੀ ਇਹਨੇ ਨੰਬਰ ਜਿੱਤੇ ਆ। ਇਹ ਬਾਈ ਕਹਿੰਦਾ ਸੀ ਮੈਨੂੰ ਮਾੜੀ ਜਿਹੀ ਸਿੱਧੀ ਖੜ੍ਹੀ ਕਰ ਲੈਣ ਦੇ, ਤੂੰ ਵੀਡੀਓ ਬਾਈ ਬਣ ਕੇ ਫੇਰ ਬਣਾਈ। ਮੈਂ ਕਿਹਾ ਬਾਈ ਪਰਖਣ ਵਾਲੇ ਨੇ ਤਾਂ ਯਾਰ ਪਰਖ ਹੀ ਲੈਣੀ, ਜਿਵੇਂ ਮਰਜ਼ੀ ਸਿੱਧੀ ਕਰ ਚਾਹੇ ਪੁੱਠੀ ਕਰ, ਦੇਖਣ ਵਾਲੇ ਨੇ ਤਾਂ ਗੁਣ ਹੀ ਦੇਖ ਲੈਣੇ ਆ। ਪਰ ਬਾਦਲ ਸਾਹਿਬ ਉਹਨਾਂ ਦੇ ਫਾਰਮ 'ਤੇ ਤਕਰੀਬਨ ਇੱਕ ਤੋਂ ਇੱਕ ਵੱਧ ਕੇ ਜਾਨਵਰ ਸੀ। ਕੁਛ ਘੋੜੀਆਂ ਸੂਈਆਂ ਵੀਆਂ ਸੀ, ਮਗਰ ਇਹਨਾਂ ਦੇ ਵੱਡੇ ਕੱਦਾਂ ਵਾਲੇ ਘੋੜਿਆਂ ਦੇ ਰਿਜ਼ਲਟ ਸੀ, ਉਹ ਵੀ ਬਹੁਤ ਚੰਗੇ ਸੀ। ਘੋੜੀਆਂ ਵੀ ਕਹਿ ਲਈਏ ਤਾਂ ਕਿਆ ਕਹਿ ਲਈਏ, ਵੱਡੇ ਵੱਡੇ ਦੈਂਤ ਸੀ ਇੱਕ ਤਰ੍ਹਾਂ ਦੇ। ਆਹ ਜਿਹੀ ਵਛੇਰੀ ਸੀ, ਉਮਰ ਦੇ ਹਿਸਾਬ ਨਾਲ ਹਜੇ ਇਹਨੇ ਬਹੁਤ ਤਿਆਰ ਹੋਣਾ ਆਉਣ ਵਾਲੇ ਦਿਨਾਂ 'ਚ। ਕੁਛ ਤਾਂ ਗਰਮੀ ਆ, ਐਡੇ ਐਡੇ ਵੱਡੇ ਘੋੜੇ ਬਾਹਲੇ ਜੇ ਰਾਜੀ ਕਰਾਂਗੇ ਤਾਂ ਉਹ ਕੋਈ ਸਿਆਣਪ ਵਾਲੀ ਗੱਲ ਨਹੀਂ। ਜਿਹੜੇ ਭਰਾਵਾਂ ਦੇ ਰੱਖੇ ਉਹਨਾਂ ਨੂੰ ਪਤਾ ਹੀ ਹੈ। ਥੋੜ੍ਹੇ ਜਿਹੇ ਇਹਨਾਂ ਦਿਨਾਂ 'ਚ ਆ ਕੇ ਥੋੜ੍ਹਾ ਜਿਹਾ ਖਾਣਾ ਪੀਣਾ ਇਹਨਾਂ ਦਾ ਕੰਟਰੋਲ ਕਰਨਾ ਪੈਂਦਾ। ਬੇਲੋੜਾ ਦਾਣਾ ਘੋੜੀਆਂ ਨੂੰ ਨਹੀਂ ਪਾ ਸਕਦੇ ਜਦੋਂ ਇੱਕ ਥਾਂ 'ਤੇ ਖੜ੍ਹੀਆਂ ਹੋਣ। ਵੈਸੇ ਤਾਂ ਇਹਨਾਂ ਦੇ ਪੂਰਾ ਸਿਸਟਮ ਬਣਿਆ ਹੋਇਆ, ਪੂਰਾ ਇਹਨਾਂ ਨੂੰ ਵਰਕ ਦਿੰਦੇ ਆ ਟਾਈਮ ਟੂ ਟਾਈਮ, ਇਹਨਾਂ ਦਾ ਸਾਰੇ ਡਾਈਟ ਮੈਨੇਜਮੈਂਟ ਹੁੰਦੀ ਹੈ। ਇਹ ਤੋਂ ਬਾਅਦ ਬਈ ਫਾਰਮ 'ਤੇ ਸਾਰੇ ਜਾਨਵਰ ਦੇਖ ਕੇ ਅਤੇ ਬਾਈ ਲਾਲੀ ਵਰਗਿਆਂ ਦੇ ਅਤੇ ਬਾਈ ਭਿੰਦੇ ਵਰਗੇ ਆਂਹਦੇ ਵੀ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਕੇ ਫਾਰਮ 'ਤੇ ਚੱਲੀਏ, ਅਤੇ ਮੈਂ ਵੀ ਜਿੱਦ ਕਰਨ ਲੱਗ ਗਿਆ। ਮੈਂ ਕਿਹਾ ਵੀ ਰਾਜ ਹੰਸ ਘੋੜੇ ਦੇ ਦੇਵਤੇ ਦੇ ਦਰਸ਼ਨ ਕਰਕੇ ਜਾਣੇ ਆ। ਮੈਂ ਕਿਹਾ ਬੜੀ ਲੰਮੀ ਉਮਰ ਵਾਲਾ ਘੋੜਾ, ਇਹਦੇ ਵਰਗਾ ਦੁਬਾਰੇ ਪੈਦਾ ਹੀ ਨਹੀਂ ਹੋਣਾ। ਬਾਈ ਭਿੰਦਾ ਦਾ ਯਾਰ ਮੈਨੂੰ ਕਈ ਦਿਨ ਹੋ ਗਏ ਕੈਨੇਡਾ ਤੋਂ ਆਏ ਨੂੰ, ਮੈਂ ਸਹੁਰੀ ਨਹੀਂ ਗਿਆ ਅਤੇ ਮੇਰੇ ਵਾਪਸ ਜਾਣ ਦੇ ਦਿਨ ਨੇੜੇ ਆ ਅਤੇ ਸਹੁਰੇ ਮੇਰੇ ਪਤੰਦਰਾ ਮੈਨੂੰ ਘੂਰਦੇ ਆ ਅਤੇ ਚੱਲੋ ਛੇਤੀ। ਇੱਧਰੋਂ ਇੱਕ ਆਹ ਦੇਵਤਾ ਤੁਰਿਆ ਆਵੇ ਵਿੱਚੋਂ ਹੀ, ਮੈਨੂੰ ਕਹਿੰਦਾ ਯਾਰ ਇਹਦੀ ਤਾਂ ਰਹਿਣ ਦੇ ਮੂਵੀ। ਮੈਂ ਕਿਹਾ ਇਹਦੀ ਜ਼ਰੂਰੀ ਆ ਪਤੰਦਰਾ, ਇਹ ਵਿਚਾਰੇ ਨੇ ਆਉਂਦੇ ਦਾ ਆਪਣਾ ਸਵਾਗਤ ਕੀਤਾ ਏ। ਆਹ ਭਾਈ ਰਾਜ ਹੰਸ ਆ ਗਿਆ, ਦੇਵ ਦਰਸ਼ਨੀ ਘੋੜਾ ਹੈ, ਬੜੀ ਉਮਰ ਦਾ ਹੋ ਗਿਆ, ਬੜਾ ਕੁਛ ਦਿੱਤਾ ਇਹਨੇ ਘੋੜਿਆਂ ਦੀ ਦੁਨੀਆ ਨੂੰ। ਪੂਰੇ ਕਰੈਕਟਰ ਪੱਖੋਂ ਪੂਰਾ ਮਜ਼ਬੂਤ ਆ, ਅੱਜ ਵੀ ਨੇੜੇ ਜਾਣ 'ਤੇ ਇਹਨੂੰ ਸਿੱਧਾ ਜਾ ਕੇ ਹੱਥ ਨਹੀਂ ਲਾ ਸਕਦੇ, ਪੂਰੇ ਮੜਕ ਮਿਜਾਜ 'ਚ ਰਹਿੰਦਾ, ਕਰੰਟ ਪੂਰਾ ਇਹਦਾ, ਨਖਰਾ ਪੂਰਾ ਹੈ। ਕਿਉਂ ਸਿੱਧਾ ਫਿਰ ਐਂ ਅੱਗ ਦੀ ਲਾਟ ਵਾਂਗੂ ਬਾਹਰ ਨੂੰ ਨਿਕਲਦਾ ਜਦੋਂ ਕੋਈ ਨੇੜੇ ਜਾਵੇ। ਕੇਰਾਂ ਦਾ ਦੰਦੀਆਂ ਦੰਦੀਆਂ ਕਹਿੰਦਾ ਖਾ ਜੋ ਹੂੰ ਪੂਰਾ ਸਾਊ ਸੀਲ ਆ, ਪਰ ਕੇਰਾਂ ਆਪਦਾ ਰੰਗ ਰੂਪ ਵਿਖਾਉਂਦਾ ਵੀ ਬਾਈ ਮੈਂ ਹਜੇ ਕਰੰਟ 'ਚ ਹਾਂ ਪੂਰਾ, ਕਿਤੇ ਭੁਲੇਖੇ 'ਚ ਨਾ ਹੋਂ ਵੀ ਬੁੜ੍ਹਾ ਜਿਹਾ ਘੋੜਾ ਭਾਈ ਨੀਵੀਂ ਸੱਟ ਨੀਵੀਂ ਪਾ ਕੇ ਖੜ੍ਹਾ ਰਹੂ, ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਵੀ ਇਹ ਬਰੀਡ ਕਰ ਰਿਹਾ ਘੋੜਾ, ਵੱਡੀ ਉਮਰ ਦੇ ਹੋਣ ਦੇ ਬਾਵਜੂਦ ਵੀ। ਬੜਾ ਦੇਖ ਕੇ ਮਨ ਨੂੰ ਸਕੂਨ ਮਿਲਿਆ। ਬੜੇ ਵਾਰੀ ਲੋਹੜੀ ਵਾਲੇ ਮੇਲੇ 'ਤੇ ਇਹਨੂੰ ਦੇਖਿਆ ਏ। ਇਹਨੂੰ ਦੇਖਣ ਦੀ ਭੁੱਖ ਤਾਂ ਸ਼ਾਇਦ ਸਾਰੀ ਉਮਰ ਮਨ 'ਚੋਂ ਨਿਕਲਣੀ ਨਹੀਂ। ਬਾਕੀ ਉੱਥੋਂ ਸੀ ਭਾਈ ਤੇਜ਼ੀ ਸੀ ਸਾਨੂੰ ਜ਼ਿਆਦੇ ਅਤੇ ਬਾਈ ਵਰਗੇ ਕਰਨ ਲੱਗ ਗਏ ਕਾਹਲ ਵੀ ਯਾਰ ਬਾਈ ਪਿੰਦੇ ਨੇ ਵੀ ਗਾਹਾਂ ਸਹੁਰੀ ਜਾਣਾ, ਜਾਂਦਿਆਂ ਨੂੰ ਹਨੇਰਾ ਹੋ ਜੂ, ਬਾਟ ਵੀ ਬੜੀ ਲੰਮੀ ਹੈ। ਇਹ ਬਾਈ ਪਿੰਦਾ ਬਾਹੂਬਲੀ ਵਾਲੇ ਘੋੜੇ ਵਾਲਾ, ਇਹਦੇ ਬਾਰੇ ਦੱਸਣ ਦੀ ਮੈਨੂੰ ਕੋਈ ਲੋੜ ਨਹੀਂ। ਕਿਸੇ ਦਿਨ ਬਾਹੂਬਲੀ ਘੋੜੇ ਦੀ ਵੀਡੀਓ ਲੈ ਕੇ ਆਉਣੀ। ਧੰਨਵਾਦ।